ਦਿੱਲੀ ਦੇ ਨਕਾਰੇ ਹੋਏ ਲੋਕ ਅੱਜ ਪੰਜਾਬ ਨੂੰ ਪੰਜਾਬ ਦੇ ਵਿੱਚ ਬੈਠ ਕੇ ਚਲਾ ਰਹੇ ਨੇ। ਤੁਸੀਂ ਇੱਕ ਰਬੜ ਦੀ ਮੋਹਰ ਬਣ ਚੁੱਕੇ ਹੋ। ਸੋ ਹਜੇ ਵੀ ਟਾਈਮ ਹੈ, ਭਗਵੰਤ ਮਾਨ ਸਾਹਿਬ, ਸੱਤਾ ਦੇ ਨਸ਼ੇ ਚੋਂ ਬਾਹਰ ਨਿਕਲੋ, ਪੰਜਾਬ ਦੇ ਲੋਕਾਂ ਦੀ ਗੱਲ ਸੁਣੋ, ਪੰਜਾਬ ਦੇ ਗਰੀਬਾਂ ਦੀ ਗੱਲ ਸੁਣੋ। ਆਪਾਂ ਵੀ ਸਾਰੇ ਰਲ ਕੇ ਦੋਨਾਂ ਹਲਕਿਆਂ ਦੇ ਜਿੰਨੇ ਲੀਡਰ ਸਾਹਿਬਾਨ ਆਏ ਆ, ਇਹਨਾਂ ਦੇ ਲੋਕਲ ਲੀਡਰਾਂ ਨੂੰ
ਮੇਰਾ ਨਾਮ ਕਾਂਤਾ ਪ੍ਰਸਾਦ।
ਅੱਜ ਡੀਸੀ ਆਫਿਸ 'ਚ ਕੀ ਪਹੁੰਚੇ ਹਾਂ?
ਅੱਜ ਡੀਸੀ ਆਫਿਸ ਦੇ ਵਿੱਚ ਅਸੀਂ ਮਹਿਲਾਵਾਂ ਦਾ ਜੋ 33% ਹੈ, ਉਹ ਲਾਗੂ ਕਰਵਾਉਣ ਦੇ ਲਈ ਅਸੀਂ।
ਅੱਜ ਮੰਗ ਪੱਤਰ ਦਿੱਤਾ, ਕੀ ਦਿੱਤਾ ਤੁਹਾਨੂੰ?
ਨਹੀਂ, ਮੰਗ ਪੱਤਰ ਨਹੀਂ ਦਿੱਤਾ ਹੈਗਾ। ਅਸੀਂ ਵੈਸੇ ਹੀ ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਬਿੱਲ ਪਾਸ ਕਰੋ ਸਾਡੇ ਮਹਿਲਾਵਾਂ ਦੇ ਲਈ ਕਿ 33% ਰਿਜ਼ਰਵੇਸ਼ਨ ਸਾਨੂੰ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ ਹੈ। ਤੁਹਾਨੂੰ ਭਰੋਸਾ ਦਵਾਇਆ ਜੀ ਇਹਨਾਂ ਵੱਲੋਂ?
ਨਹੀਂ, ਅਸੀਂ ਮੈਮੋਰੰਡਮ ਨਹੀਂ ਦਿੱਤਾ ਜੀ।
ਠੀਕ ਹੈ।
ਸਾਨੂੰ ਜੋ ਆਦੇਸ਼ ਆਇਆ ਸੀ ਸਾਡੇ ਕਾਂਗਰਸ ਪਾਰਟੀ ਵੱਲੋਂ, ਸਾਡੇ ਪੰਜਾਬ ਦੇ ਪ੍ਰਧਾਨ ਨੇ ਮੈਡਮ ਗੁਰਸ਼ਰਨ ਕੌਰ ਰੰਧਾਵਾ, ਉਹਨਾਂ ਨੇ ਸਾਨੂੰ ਜੋ ਵੀ ਇਹ ਡਿਊਟੀ ਦਿੱਤੀ ਸੀ, ਉਹ ਅਸੀਂ ਅੱਜ ਪੂਰੀ ਕੀਤੀ ਆ। ਤੇ ਅਸੀਂ ਇਸ ਦੇ ਰੋਸ ਵਜੋਂ ਅਸੀਂ ਇਕੱਠੇ ਹੋਏ ਹਾਂ ਸਾਰੀਆਂ ਮਹਿਲਾਵਾਂ। ਪੰਜਾਬ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਸਾਨੂੰ 33% ਰਿਜ਼ਰਵੇਸ਼ਨ ਦਿਓ। ਤੇ ਬਾਕੀ ਇਹ ਵੀ ਕਿਹਾ ਵੀ ਇਹਨਾਂ ਨੇ ਜਦੋਂ ਸਰਕਾਰ ਬਣਾਈ ਆ ਤਾਂ ਇਹਨਾਂ ਨੇ ਔਰਤਾਂ ਨਾਲ ਵਾਅਦਾ ਕੀਤਾ ਸੀ ਵੀ 1000 ਰੁਪਇਆ ਮਹੀਨਾ ਤੁਹਾਨੂੰ ਮਿਲੇਗਾ। ਉਹ ਵੀ ਅਸੀਂ ਮੰਗ ਕੀਤੀ ਆ ਵੀ ਸਾਨੂੰ ਉਹ ਵੀ ਦਿੱਤਾ ਜਾਵੇ। ਫੈਸਿਲਿਟੀਜ਼ ਮਿਲੀ ਅੱਜ ਤੱਕ ਸਰਕਾਰਾਂ ਵੱਲੋਂ, ਸਾਨੂੰ ਸਾਰਿਆਂ ਨੂੰ ਜ਼ਿਆਦਾ ਜੋ ਔਰਤਾਂ ਦੇ ਲਈ ਹੱਕਾਂ ਦੀ ਗੱਲ ਕੀਤੀ ਹੈ ਤਾਂ ਮਾਨਯੋਗ ਸਵਰਗੀ ਰਾਹੁਲ ਗਾਂਧੀ ਜੀ ਦਾ ਇਹ ਸੁਪਨਾ ਸੀ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਔਰਤਾਂ ਨੂੰ ਅੱਗੇ ਲਿਆਂਦਾ ਜਾਵੇ।
ਹਾਂਜੀ।
ਸਾਰੇ ਬੋਰਡ ਕਾਰਪੋਰੇਸ਼ਨਾਂ ਦੇ ਵਿੱਚ ਅੱਜ ਮਹਿਲਾਵਾਂ ਬੈਠੀਆਂ ਨੇ। ਪਿੰਡਾਂ ਦੇ ਵਿੱਚ ਪੰਚ, ਸਰਪੰਚ ਜੋ ਵੀ ਲੇਡੀਜ਼ ਬਣੀਆਂ ਨੇ, ਉਹ ਸਾਰੀਆਂ ਮਾਨਯੋਗ ਰਾਜੀਵ ਗਾਂਧੀ ਜੀ ਦੀ ਬਦੌਲਤ ਹੈ ਬਣੀਆਂ। ਬਾਕੀ ਆਪਣੇ ਸ਼ਹਿਰ ਦੀ ਗੱਲ ਲਾ ਲਈਏ, ਜ਼ਿਲ੍ਹਾ ਮਲੇਰਕੋਟਲਾ ਦੇ, ਇੱਥੇ ਸਾਡੇ ਮੈਡਮ ਰਜੀਆ ਸੁਲਤਾਨਾ ਆਪਣੇ ਬਹੁਤ ਸੂਝਵਾਨ ਨੇ, ਬਹੁਤ ਜ਼ਿਆਦਾ ਉਹਨਾਂ ਨੇ ਆਪਣੇ ਕਾਰਜਕਾਲ ਦੇ ਦੌਰਾਨ ਬਹੁਤ ਹੀ ਕੰਮ ਕਰਾਏ ਨੇ। ਜੇ ਅਸੀਂ ਅੱਜ ਪਿੰਡਾਂ ਵਿੱਚ ਜਾ ਕੇ ਦੇਖ ਲੈਂਦੇ ਆ ਤਾਂ ਸੜਕਾਂ ਇੰਨੀਆਂ ਵਧੀਆ ਨੇ ਬਣਾਈਆਂ ਹੋਈਆਂ, ਜਿਹੜੀਆਂ ਕਿ ਅੱਜ ਤੱਕ ਕਿਸੇ ਨੇ ਨਹੀਂ ਸੀ ਬਣਾਈਆਂ। ਬਾਕੀ ਔਰਤਾਂ ਨੂੰ ਸਾਰਿਆਂ ਨਾਲੋਂ ਵੱਡੀ ਫੈਸਿਲਿਟੀਜ਼ ਇਹਨਾਂ ਨੇ ਦਿੱਤੀ। ਜਦੋਂ ਮੈਡਮ ਰਜੀਆ ਸੁਲਤਾਨਾ ਜੀ ਕੈਬਨਿਟ ਮਿਨਿਸਟਰ ਸੀ, ਉਸ ਟਾਈਮ ਉਹਨਾਂ ਨੇ ਕੈਪਟਨ ਸਾਹਿਬ ਨੂੰ ਕਹਿ ਕੇ ਔਰਤਾਂ ਦਾ ਕਿਰਾਇਆ ਮਾਫ ਕਰਵਾਇਆ। ਅੱਜ ਰੋਡਵੇਜ਼ ਦੀਆਂ ਬੱਸਾਂ, ਪੰਜਾਬ ਦੀਆਂ ਬੱਸਾਂ ਦੇ ਵਿੱਚ, ਪੰਜਾਬ ਦੇ ਵਿੱਚ ਅਸੀਂ ਕਿੱਥੇ ਮਰਜ਼ੀ ਜਾਈਏ, ਕਿਰਾਏ ਦੀ ਬਹੁਤ ਵੱਡੀ ਇਹ ਸਹੂਲਤ ਕੀਤੀ ਹੈ ਮੈਡਮ ਨੇ। ਬਾਕੀ ਸੈਨੀਟੇਸ਼ਨ, ਉਹ ਵੀ ਡਿਪਾਰਟਮੈਂਟ ਇਹਨਾਂ ਕੋਲੇ ਰਿਹਾ, ਉਹਦੇ ਵਿੱਚ ਵੀ ਦੇਖ ਲਓ ਤੁਸੀਂ, ਬਿੱਲ ਮਾਫ ਕੀਤੇ ਇਹਨਾਂ ਨੇ। ਬਹੁਤ ਜ਼ਿਆਦਾ ਮਤਲਬ ਕੰਮ ਮੈਡਮ ਨੇ ਕੀਤੇ ਨੇ। ਅਸੀਂ ਮੈਡਮ ਜੀ ਦੀ ਬਦੌਲਤ ਹਾਂ ਤੇ ਮੈਡਮ ਜੀ ਦੇ ਨਾਲ ਰਵਾਂਗੇ, ਜਿੱਥੇ ਵੀ ਜਾਣਗੇ ਅਸੀਂ ਨਾਲ ਆ। ਮਹਿਲਾ ਕਾਂਗਰਸ ਜਿੰਦਾਬਾਦ! ਮਹਿਲਾ ਕਾਂਗਰਸ ਜਿੰਦਾਬਾਦ! ਮੈਡਮ ਰਜੀਆ ਸੁਲਤਾਨਾ ਜਿੰਦਾਬਾਦ! ਮੈਡਮ ਰਜੀਆ ਸੁਲਤਾਨਾ ਜਿੰਦਾਬਾਦ! ਰਾਹੁਲ ਗਾਂਧੀ
ਜਿੰਦਾਬਾਦ! ਮੈਡਮ ਨਿਸ਼ਾਦ ਅਖਤਰ ਜਿੰਦਾਬਾਦ! ਮੈਡਮ ਨਿਸ਼ਾਦ ਅਖਤਰ ਜਿੰਦਾਬਾਦ! ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ!
ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਮੈਡਮ ਰਜ਼ੀਆ ਸੁਲਤਾਨਾ ਜਿੰਦਾਬਾਦ। ਮੈਡਮ ਰਜ਼ੀਆ ਸੁਲਤਾਨਾ ਜਿੰਦਾਬਾਦ।
ਨਾਂ ਤੁਹਾਡਾ ਜੀ?
ਮੇਰਾ ਨਾਮ ਜੀ ਮੁਹੰਮਦ ਇਕਬਾਲ ਹੈ ਜੀ, ਮੈਂ ਕਾਂਗਰਸ ਵੱਲੋਂ ਜਨਰਲ ਸੈਕਟਰੀ ਹਾਂ ਮਲੇਰਕੋਟਲਾ ਡਿਵੀਜ਼ਨ।
ਅੱਜ ਦਾ ਜਿਹੜਾ ਇਕੱਠ ਕੀਤਾ, ਇਹ ਕਾਹਦੇ ਲਈ ਇਕੱਠ ਕੀਤਾ?
ਇਹ ਕੀਤਾ ਜੀ, ਇੱਕ ਨਾ ਜ਼ਿੰਮੇਵਾਰ ਆਦਮੀ ਜਿਹੜਾ ਕਿ ਪੰਜਾਬ ਸਰਕਾਰ ਚਲਾ ਰਿਹਾ ਭਗਵੰਤ ਮਾਨ, ਉਹ ਰਾਹੁਲ ਗਾਂਧੀ ਬਾਰੇ ਬੋਲਿਆ ਹੈ ਕਿ ਇਹਨੂੰ ਸਿਆਸਤ ਕਰਨੀ ਨਹੀਂ ਆਉਂਦੀ। ਉਹ ਕੋਈ ਨਸ਼ਾ ਪੱਤਾ ਨਹੀਂ ਕਰਦਾ, ਇਹ ਸ਼ਰਾਬਾਂ ਪੀ ਕੇ ਸਿਆਸਤ ਕਰਦੇ ਨੇ। ਇਹਨਾਂ ਨੂੰ ਸਿਆਸਤ ਕਰਨ ਦਾ ਪਤਾ ਨਾ, ਨਾ ਬੋਲਣ ਦਾ ਪਤਾ ਇਹਨਾਂ ਨੂੰ, ਨਾ ਕਾਸੇ ਦਾ। ਸਭ ਤੋਂ ਵੱਡੀ ਗੱਲ ਇਹ ਕਰਾਂਗੇ ਕਿ ਜਿਹੜੇ ਈਦਗਾਹ ਦੇ ਵਿੱਚ ਆ ਕੇ ਗਏ ਨੇ ਭਗਵੰਤ ਮਾਨ ਸਾਹਿਬ, ਇਹ ਉਧਰੇ ਕਹਿ ਕੇ ਗਏ ਨੇ ਕਿ ਜ਼ਿਲ੍ਹਾ ਡਿਵੀਜ਼ਨ, ਜ਼ਿਲ੍ਹਾ, ਇਹਨਾਂ ਨੂੰ ਐ ਨਹੀਂ ਪਤਾ ਵੀ ਨਸ਼ੇ ਦੇ ਵਿੱਚ ਕੀ ਜ਼ਿਲ੍ਹਾ ਬਣਾਇਆ ਕਿਹਨੇ ਹੈ। ਇਹ ਬਣਾਇਆ ਮੈਡਮ ਨੇ, ਮੈਡਮ ਰਜ਼ੀਆ ਸੁਲਤਾਨਾ ਜੀ ਨੇ। ਜਦ ਕਿ ਉਹ ਕਹਿ ਰਹੇ ਨੇ ਹਸਪੀਟਲ ਬਾਰੇ ਕਿ ਹਸਪੀਟਲ ਅਸੀਂ ਇੱਥੇ ਲੈ ਕੇ ਆ ਰਹੇ ਹਾਂ। ਇਹ ਨਸ਼ੇ ਪੱਤੇ ਦੀਆਂ ਸਾਰੀਆਂ ਉਹ ਨੇ ਕਿ ਨਸ਼ੇ 'ਚ ਬਰਾ ਕੇ ਬੋਲਦਾ ਇਨਸਾਨ। ਉਹ ਦੂਜੇ ਨੂੰ ਕਹਿ ਰਿਹਾ ਵੀ ਕਿ ਸੈਂਟਰ ਗਵਰਨਮੈਂਟ ਦੇ ਵਿੱਚ, ਸੈਂਟਰ ਦੇ ਵਿੱਚ ਬੰਦਾ ਬੈਠ ਕੇ ਵਿਰੋਧੀ ਧਿਰ ਦਾ ਨੇਤਾ ਹੈ, ਉਹਨੂੰ ਕਹਿ ਰਿਹਾ ਸਿਆਸਤ ਕਰਨੀ ਨਹੀਂ ਆਉਂਦੀ ਉਹਨੂੰ। ਇਹ ਸਿਆਸਤ ਕਰਨੀ ਇਹਨੂੰ ਨਹੀਂ ਆ ਰਹੀ ਕਿ ਦੂਜੇ ਦੇ ਚਮਕਾਏ ਹੋਏ ਤੇ ਦੂਜੇ ਦੇ ਸ਼ਹਿਰ ਵਸਾਏ ਹੋਏ ਤੇ ਦੂਜੇ ਦੇ ਜ਼ਿਲ੍ਹੇ ਲਿਆਂਦੇ ਹੋਏ ਤੇ ਆਪਦਾ ਨਾਮ ਕਰ ਰਿਹਾ ਹੈ। ਜਦ ਕਿ ਇਹਦੇ ਆਪਦੇ ਐਮਐਲਏ ਨੂੰ ਇਹਨੇ ਕੋਈ ਅਹੁਦਾ ਤੱਕ ਨਹੀਂ ਦਿੱਤਾ। ਇਹ ਸਾਡੀ ਪੰਜਾਬ ਵਕਫ ਬੋਰਡ ਹੀ ਬਚਾ ਲਵੇ, ਇਹਨੂੰ ਕੁਝ ਨਹੀਂ ਆ ਰਿਹਾ। ਜਿਹੜਾ ਕਿ ਹਸਪੀਟਲ ਲੈ ਕੇ ਆਂਦਾ ਹੈ, ਉਹ ਮੈਡਮ ਰਜ਼ੀਆ ਸੁਲਤਾਨਾ ਜੀ ਨੇ ਲੈ ਕੇ ਆਂਦਾ ਹੈ। ਇਹਨੂੰ ਪਤਾ ਨਹੀਂ ਇਹ ਆਪਦੇ ਬਣਾ ਰਿਹਾ ਹੈ। ਇੱਥੇ ਤਾਂ ਸਾਂਭੇ ਨਹੀਂ ਤੇ ਗਿਆ, ਜਦ ਕਿ ਹੁਣ ਵੀ ਉਹਨਾਂ ਨੇ ਬਚਾਇਆ ਹੈ ਹਸਪੀਟਲ। ਇਹਨਾਂ ਨੂੰ ਕੱਖ ਨਹੀਂ ਪਤਾ ਇਹਨਾਂ ਬਾਰੇ। ਨਾ ਕਿ ਸ਼ਹਿਰ ਦਾ ਤੁਸੀਂ ਬੇੜਾ ਗਰਕ ਕੀਤਾ ਪਿਆ ਆਮ ਪਾਰਟੀ ਵਾਲਿਆਂ ਨੇ। ਇਹ ਕਹਿੰਦੇ ਨੇ ਝਾੜੂ ਦੀ ਸਰਕਾਰ, ਝਾੜੂ। ਤੁਸੀਂ ਜਾ ਕੇ ਦੇਖੋ ਸ਼ਹਿਰ 'ਚ ਕਿੰਨਾ ਗੰਦ ਪਿਆ ਪਿਆ, ਥਾਂ ਥਾਂ ਤੇ ਟੋਏ ਪਏ ਪਏ ਨੇ।
ਹੁਣ ਤੱਕ ਫਰਸ਼ ਨਹੀਂ
ਹਜੇ ਤੱਕ ਕਿਸੇ ਦਾ ਫਰਸ਼ ਨਹੀਂ ਪੈ ਰਿਹਾ। ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਕੱਚੇ ਕੋਟ ਦੇ ਬਾਹਰੇ ਦਿਖਾਉਣਾ ਕਿ 2 ਮਹੀਨਿਆਂ ਤੋਂ ਉੱਪਰ ਹੋ ਗਿਆ, 15 ਦਿਨਾਂ ਬਾਅਦ ਉਹ ਟੋਆ ਦਬ ਜਾਂਦਾ। ਕੀ ਇਹ ਆਮ ਪਾਰਟੀ ਦੀਆਂ ਸਰਕਾਰ ਦੀਆਂ ਗੱਲਾਂ ਨੇ ਇਹ? 3 ਸਾਲ ਹੋ ਗਏ ਨੇ ਚੱਲਦਿਆਂ ਨੂੰ, ਇਹ ਹਰ 2 ਮਹੀਨੇ ਬਾਅਦ ਦਬ ਜਾਂਦਾ ਹੈ। ਮੇਰੇ ਨਾਲ ਤੁਸੀਂ ਸ਼ਹਿਰ ਦੇ ਵਿੱਚ ਚੱਲੋ, ਜਿੱਥੇ ਕਿਤੇ ਕਹਿੰਦੇ ਨੇ ਵਿਕਾਸ ਹੋਇਆ ਹੋਇਆ ਹੈ। ਮੈਂ ਸਾਡੇ ਵਿਧਾਇਕ ਨੂੰ ਵੀ ਪੁੱਛਣਾ ਚਾਹੁੰਦਾ ਇੱਥੇ ਵਾਲੇ ਨੂੰ ਕਿ ਤੁਸੀਂ ਸਿਰਫ ਸੌਣ ਦਾ ਤੁਹਾਨੂੰ ਕੰਮ ਹੈ ਜਾਂ ਖਾਣ ਪੀਣ ਤੱਕ ਮਤਲਬ ਹੈ? ਦੇਖੋ ਮਾੜਾ ਜਿਹਾ ਗੌਰ ਨਾਲ ਸ਼ਹਿਰ ਦੇ ਵਿੱਚ ਆ ਕੇ ਕੀ ਹਾਲਾਤ ਕੀਤੇ ਪਏ ਨੇ ਤੁਹਾਨੂੰ ਸ਼ਹਿਰ ਦੇ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੈਡਮ ਰਜ਼ੀਆ ਸੁਲਤਾਨਾ ਜਿੰਦਾਬਾਦ। ਮੈਡਮ ਰਜ਼ੀਆ ਸੁਲਤਾਨਾ
ਜਿੰਦਾਬਾਦ। ਇੰਨੇ ਹੀ ਕਹਿੰਦਾ ਹੋਇਆ ਮੈਂ ਸਿਰਫ ਸਾਡੇ ਵਿਧਾਇਕ ਨੂੰ ਕਹਾਂਗੇ ਕਿ ਸ਼ਹਿਰ ਦਾ ਦੌਰਾ ਕਰੋ, ਸ਼ਹਿਰ ਦਾ ਨਰਕ ਖਤਮ ਕਰੋ। ਜੇ ਤੁਹਾਨੂੰ ਰੱਬ ਨੇ ਇੱਜ਼ਤ ਦਿੱਤੀ ਹੈ ਤਾਂ ਉਹਦਾ ਫਾਇਦਾ ਉਠਾਓ, ਨਾ ਕਿ ਲੋਕਾਂ ਵਾਸਤੇ ਨਰਕ ਨਾ ਬਣਾਓ ਤੁਸੀਂ।
ਆਪਣੇ ਨਾਲ ਢਿੱਡ ਭਰੀ ਜਾਓ।
ਬਸ ਇੰਨਾ ਹੀ ਕਹਿੰਦਾ ਮੈਂ, ਇਹੀ ਕਹਾਂਗਾ ਤੁਹਾਨੂੰ।